ਕਿਸਾਨਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਕੂਚ ਕਰ ਰਿਹਾ ਵਾ। ਇਸ ਵਕਤ ਕਿਸਾਨ ਜਿਹੜੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਦੇ ਲਈ ਖਾਸ ਇੰਤਜ਼ਾਮ ਵੀ ਕੀਤੇ ਗਏ ਨੇ। ਤਾਂ ਇਹ ਸਵੇਰ ਦੀ ਤਸਵੀਰਾਂ, ਤੇਰਾਂ ਤਰੀਕ ਹੈਗੀ ਅੱਜ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਵਾ। ਤਾਂ ਕਿਸਾਨ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦਾਣਾ ਮੰਡੀ ਦੇ ਵਿੱਚ ਮੌਜੂਦ ਹੈਗੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਲੰਗਰ ਜਿਹੜਾ ਵਾ ਉਹ ਦਿੱਤਾ ਜਾ ਰਿਹਾ ਵਾ, ਸਾਗ, ਰੋਟੀਆਂ ਨਾਲ ਬਿਸਕੁਟ, ਚਾਹ ਦਾ ਬੰਦੋਬਸਤ ਜਿਹੜਾ ਵਾ ਇੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਕੀਤਾ ਗਿਆ। ਸੋ ਪੂਰੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਆਏ ਨੇ ਕਿਸਾਨ ਅਤੇ ਆੜ੍ਹਤੀਆਂ ਨੇ ਵੀ ਅੱਗੇ ਕੀ ਤਿਆਰੀ ਕੀਤੀ ਆ। ਬਾਈ ਜੀ, ਕਿਸਾਨ ਇੱਥੇ ਪਹੁੰਚ ਗਏ ਨੇ, ਕਦੋਂ ਤੁਹਾਨੂੰ ਪਤਾ ਲੱਗਾ ਸੀ ਇੱਥੇ ਕਿਸਾਨ ਆ ਰਹੇ? ਤੇ ਰਾਤ ਵੀ ਤੁਸੀਂ ਇੱਥੇ ਲੰਗਰ ਲੈ ਕੇ ਆਏ ਸੀ, ਤਾਂ ਅੱਜ ਸਵੇਰ ਦਾ ਹੀ ਇੰਤਜ਼ਾਮ ਜਿਹੜਾ ਤੁਸੀਂ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਹੀ ਸਾਨੂੰ ਇਸ ਦਾ ਪਤਾ ਲੱਗਿਆ ਵੀ ਜਿਹੜੀਆਂ ਟਰਾਲੀਆਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਦਿੱਲੀ ਜਾ ਰਹੀਆਂ ਨੇ, ਉਹ ਇੱਥੇ ਦਾਣਾ ਮੰਡੀ ਫਤਿਹਗੜ੍ਹ ਸਾਹਿਬ ਵਿਖੇ ਰੁਕ ਰਹੀਆਂ ਨੇ। ਉਦੋਂ ਤੋਂ ਹੀ ਸਾਡੀ ਆੜ੍ਹਤੀ ਐਸੋਸੀਏਸ਼ਨ, ਕੋਆਪਰੇਟਿਵ ਇੰਪਲਾਈਜ਼ ਯੂਨੀਅਨ ਤੇ ਰੜੇ ਵਾਲੇ ਸੰਤਾਂ ਦੇ ਤੇ ਐਸਜੀਪੀਸੀ ਵੱਲੋਂ ਜਿਹੜਾ ਲੰਗਰ ਇੱਥੇ ਪ੍ਰਬੰਧ ਕੀਤਾ ਗਿਆ ਤੇ ਰਾਤੀ ਵੀ ਚਾਹ, ਦਾਲ, ਰੋਟੀ, ਪ੍ਰਸ਼ਾਦਾ ਤੇ ਅੱਜ ਸਵੇਰ ਤੋਂ ਸਵੇਰੇ ਚਾਰ ਵਜੇ ਤੋਂ ਚਾਹ, ਬਿਸਕੁਟ, ਬ੍ਰੈਡ, ਪਕੌੜੇ ਤੇ ਸਾਗ, ਅਚਾਰ ਨਾਲ ਪ੍ਰਸ਼ਾਦਿਆਂ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਗਿਆ। ਸਾਰੀ ਸੰਗਤ ਨੂੰ, ਜਿੰਨੇ ਵੀ ਕਿਸਾਨ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ ਗਿਆ ਤੇ ਨਾਲ ਟਰਾਲੀਆਂ ਵਾਸਤੇ ਵੀ ਦਿੱਤਾ ਗਿਆ ਵੀ ਜੇਕਰ ਲੋੜ ਪਵੇ ਤਾਂ, ਜੇਕਰ ਲੋੜ ਪਈ ਤਾਂ ਜਿੱਥੇ ਵੀ ਸਾਡੇ ਕਿਸਾਨ ਜਿਹੜੇ ਸਾਥੀ ਨੇ ਉਹ ਰੁਕਣਗੇ, ਉੱਥੇ ਵੀ ਅਸੀਂ ਪ੍ਰਸ਼ਾਦਾ ਤੇ ਲੈ ਕੇ ਪਹੁੰਚਾਂਗੇ।
ਕਿੰਨੇ ਕੁ ਸਾਥੀ ਜਿਹੜੇ ਤੁਹਾਡੀ ਐਸੋਸੀਏਸ਼ਨ ਵੱਲੋਂ ਜਿਹੜੇ ਪ੍ਰਸ਼ਾਦਾ ਤਿਆਰ ਕਰਾ ਰਹੇ ਨੇ, ਲੰਗਰ ਪੂਰਾ ਬੰਦੋਬਸਤ ਕਰ ਰਹੇ ਨੇ?
ਪੂਰੀ ਪੂਰੀ ਫਤਿਹਗੜ੍ਹ ਸਾਹਿਬ ਦੀ ਜਿੰਨੀਆਂ ਵੀ ਐਸੋਸੀਏਸ਼ਨਾਂ ਨੇ, ਜਿੰਨੀਆਂ ਯੂਨਿਟੀਆਂ ਨੇ, ਉਹ ਸਾਰੀਆਂ ਲੱਗੀਆਂ ਵੀਆਂ ਨੇ। ਇਹ ਸਾਡੇ ਭੁਪਿੰਦਰ ਸਿੰਘ ਜੀ ਨੇ ਜੋ ਆੜ੍ਹਤੀ ਐਸੋਸੀਏਸ਼ਨ ਦੇ ਐਕਸ ਪ੍ਰੈਜ਼ੀਡੈਂਟ ਨੇ ਤੇ ਮੈਂ ਬਹਾਦਰ ਸਿੰਘ ਜੱਲਾ ਜੋ ਸਾਡੀ ਕੋਆਪਰੇਟਿਵ ਇੰਪਲਾਈਜ਼ ਯੂਨੀਅਨ ਪੰਜਾਬ, ਉਹਦੇ ਵੱਲੋਂ ਵੀ ਅਸੀਂ ਨੇ ਮਤਲਬ ਇਹਦੇ ਵਿੱਚ ਯੋਗਦਾਨ ਪਾਇਆ ਤੇ ਅੱਗੇ ਵੀ ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਉਹ ਜਿਹੜਾ ਯੋਗਦਾਨ ਆ ਉਹ ਪਾਉਂਦੇ ਰਹਾਂਗੇ।
ਬਾਈ ਜੀ, ਸਵੇਰੇ ਸਵੇਰੇ ਕਿਸਾਨਾਂ ਵਾਸਤੇ ਇੱਥੇ ਤੁਸੀਂ ਮਦਦ ਲੈ ਕੇ ਪਹੁੰਚ ਗਏ ਹੋ, ਸਾਗ ਗਰਮ ਗਰਮ ਨਾਲ ਰੋਟੀਆਂ ਗਰਮ ਗਰਮ ਲੈ ਕੇ ਆ ਗਏ ਹੋ, ਤਿਆਰੀ ਕਿਸ ਤਰ੍ਹਾਂ ਕੀਤੀ ਤਾਂ ਪਤਾ ਲੱਗਿਆ ਕਿਸਾਨ ਇੱਥੇ ਆ ਰਹੇ ਨੇ?
ਤੇ ਸਾਨੂੰ ਤਾਂ ਕੱਲ ਤਿੰਨ ਵਜੇ ਪਤਾ ਲੱਗਿਆ ਸੀ। ਜੇ ਸਾਨੂੰ ਪਹਿਲਾਂ ਪਤਾ ਲੱਗਿਆ ਹੁੰਦਾ, ਅਸੀਂ ਇੱਥੇ ਹੀ ਲੰਗਰ ਸਾਰਾ ਚਾਹ ਬਰਾਟਾ ਪੂਰਾ ਕਰਦੇ ਸੀ। ਰਾਤ ਅਸੀਂ ਬਾਰਾਂ ਵਜੇ ਤੱਕ ਰੋਟੀ ਦਾ, ਚਾਹ ਦਾ ਸਾਰਾ ਲੰਗਰ ਚੱਲਿਆ ਜੀ। ਤੇ ਅੱਜ ਤਾਂ ਜੇ ਪਹਿਲਾਂ ਪਤਾ ਹੁੰਦਾ ਸੀ ਟੈਂਟ ਵੀ ਲਾਉਂਦੇ, ਸਭ ਕੁਝ ਕਰਦੇ ਜੀ। ਤੇ ਸਾਨੂੰ ਮੌਕੇ ਤੇ ਪਤਾ ਲੱਗਿਆ ਸੀ, ਮੌਕੇ ਤੇ ਫਿਰ ਫਟਾਫਟ ਅਸੀਂ ਆਪਣੇ ਚਾਹ ਦਾ ਉਰੇ ਰੋਟੀ, ਚਾਹ, ਬ੍ਰੈਡ, ਬਿਸਕੁਟ ਦਾ ਸਾਰਾ ਲੰਗਰ ਚਲਾਇਆ ਆੜ੍ਹਤੀ ਐਸੋਸੀਏਸ਼ਨ ਸਰਹੰਦ ਵੱਲੋਂ ਤੇ ਬਾਕੀ ਹੋਰ ਕਿਸਾਨ ਬੰਦਿਆਂ ਤੇ ਪਿੰਡ ਵਾੜੇ ਵੱਲੋਂ ਜੀ।
ਤਾਂ ਫਿਰ ਇਹ ਸਾਗ ਸਵੇਰੇ ਸਵੇਰੇ ਕਿਸ ਤਰ੍ਹਾਂ ਤਿਆਰੀ ਕਰ ਲਈ ਗਈ?
ਇਹ ਫਿਰ ਅਸੀਂ ਬਾਬਿਆਂ ਤੋਂ ਲਿਆਂਦਾ ਜੀ, ਰਾੜੇ ਵਾਲੇ ਬਾਬਾ ਜੀ ਸਾਹਿਬ ਵਾਲਿਆਂ ਦੇ, ਉਹਨਾਂ ਦਾ ਸਾਗ ਚੱਲਦਾ ਸੀ। ਫਿਰ ਉਹਨਾਂ ਨੂੰ ਅਸੀਂ ਰਾਤ ਕਿਹਾ ਸੀ, ਉਹਨਾਂ ਨੇ ਸਾਨੂੰ ਸਾਗ ਤਿਆਰ ਕਰਕੇ ਤੇ ਪ੍ਰਸ਼ਾਦਾ ਸੰਤਾਂ ਨੂੰ ਬੇਨਤੀ ਕਰੀ ਸੀ, ਤਾਂ ਸਾਨੂੰ ਫਿਰ ਸਾਗ ਦੇ ਦਿੱਤਾ।
ਤਾਂ ਹੁਣ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਤਾਂ ਫਿਰ ਪਿੱਛੇ ਕਿੱਦਾਂ ਬੈਕਅਪ ਰੱਖੋਗੇ, ਤਿਆਰੀ ਕਿਸ ਤਰ੍ਹਾਂ?
ਅਸੀਂ ਨਾਲ ਦੀ ਨਾਲ ਜਿੱਥੇ ਟਰੇਲੇ ਜਾਣਗੇ ਜੀ, ਉੱਥੇ ਉੱਥੇ ਲੰਗਰ ਲੈ ਕੇ ਨਾਲ ਦੀ ਨਾਲ ਜਾਵਾਂਗੇ ਜੀ। ਹਾਂ ਜੀ।
ਤਾਂ ਜਿੱਦਾਂ ਕਿਸਾਨ ਮੋਰਚਾ ਪਹਿਲਾਂ ਚੱਲਿਆ ਸੀ, ਹਰ ਇੱਕ ਮਦਦ ਜਿਹੜੀ ਹੈ ਕਿਸਾਨਾਂ ਤੱਕ ਪਹੁੰਚਾਈ ਗਈ ਸੀ, ਤਾਂ ਉਸੇ ਤਿਆਰੀ ਕਰ ਲਿੱਤੀ ਗਈ ਹੁਣ?
ਹਾਂ ਜੀ, ਹਾਂ। ਹਾਂ, ਪਹਿਲਾਂ ਜੀ, ਪਹਿਲਾਂ ਵੀ ਜਦ ਧਰਨਾ ਲਾਇਆ ਸੀ ਅਸੀਂ ਉਰੇ, ਬਹੁਤ ਵੱਡੀ ਰੈਲੀ ਵੀ ਕਰਾਈ ਸੀ ਆੜ੍ਹਤੀ ਕਿਸਾਨ ਸਾਰਿਆਂ ਨੇ ਰਲ ਕੇ ਜੀ ਸਰਹੰਦ ਮੰਡੀ 'ਚ। ਜਦ ਵੀ ਅਸੀਂ ਪੂਰਾ ਸਹਿਯੋਗ ਦਿੱਤਾ, ਸਾਰਾ ਸਮਾਨ ਉਰੋਂ ਲੈ ਕੇ ਜਾਂਦੇ ਰਹੇ ਹਾਂ, ਆੜ੍ਹਤੀ ਗੱਦੇ ਕੀ ਹੋਰ ਸਾਰਾ ਰਾਸ਼ਨ ਪਾਣੀ ਲੈ ਕੇ ਜਾਂਦੇ। ਹੁਣ ਵੀ ਅਸੀਂ ਲੈ ਕੇ ਜਾਵਾਂਗੇ ਸਾਰਾ, ਜੋ ਸਾਡੀ ਸੇਵਾ ਲਾਉਣਗੇ ਅਸੀਂ ਉੱਥੇ ਪੂਰੀ ਲੈ ਕੇ ਜਾਵਾਂਗੇ ਜੀ।
ਜਿਵੇਂ ਸ਼ਾਮ ਦੇਰ ਰਾਤ ਤੱਕ ਕਿਸਾਨ ਪਹੁੰਚਣੇ ਸ਼ੁਰੂ ਹੋਏ ਤਾਂ ਗਿਣਤੀ ਵੱਧਦੀ ਗਈ, ਤਾਂ ਇੰਤਜ਼ਾਮ ਫਿਰ ਪੂਰੇ ਕਿਸ ਤਰ੍ਹਾਂ ਕਰਨੇ ਪਏ? ਮੁਸ਼ਕਲ ਤਾਂ ਨਹੀਂ ਆਈ ਕੋਈ ਇੰਤਜ਼ਾਮ ਕਰਨ ਦਾ?
ਨਾ, ਸਾਨੂੰ ਕੋਈ ਨਹੀਂ ਆਈ, ਬਾਬਿਆਂ ਦੀ ਕਿਰਪਾ ਹੈ ਸਾਡੇ ਤੇ ਪੂਰੀ, ਕੋਈ ਨਹੀਂ ਆਈ ਸਾਡੇ ਤੇ।
ਤਾਂ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਆੜ੍ਹਤੀ ਐਸੋਸੀਏਸ਼ਨ ਆ ਜਾਂ ਵੱਖ-ਵੱਖ ਐਸੋਸੀਏਸ਼ਨ ਆ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ, ਉਹਨਾਂ ਵੱਲੋਂ ਵਿਸ਼ੇਸ਼ ਤਿਆਰੀ ਜਿਹੜੀ ਹੈ ਕਿਸਾਨਾਂ ਦੇ ਲਈ ਕੀਤੀ ਗਈ ਆ। ਸਾਗ ਨੇ, ਗਰਮ ਰੋਟੀਆਂ ਜਿਹੜੀਆਂ ਉਹ ਲੈ ਕੇ ਆਏ ਨੇ, ਨਾਲ ਬਿਸਕੁਟ ਨੇ, ਪਕੌੜੇ ਨੂੰ ਲੈ ਕੇ ਆਏ ਨੇ। ਬਾਬਾ ਜੀ, ਪੂਰੀ ਤਿਆਰੀ ਕਰਕੇ ਆਏ ਹੋਏ ਹੋ, ਕਿਸਾਨਾਂ ਦਾ ਹੁਣ ਸਮਰਥਨ ਕਰ ਰਹੇ ਹੋ ਪੂਰਾ?
ਹਾਂਜੀ ਹਾਂਜੀ, ਪੂਰਾ ਸਮਰਥਨ ਕਰਦੇ। ਇਹ ਮਤਲਬ ਕਹਿਣ ਦਾ ਜਿੰਨਾ ਵੀ ਸਾਨੂੰ ਲੋੜ ਪਊਗੀ ਅਸੀਂ ਉਹ ਕਰਦੇ ਰਹਾਂਗੇ। ਰਾਤ ਨੂੰ ਹੋਵੇ ਭਾਵੇਂ ਦਿਨੇ ਹੋਵੇ, ਜਿਵੇਂ ਮਰਜ਼ੀ ਟਰਾਲੀ ਆਵੇ, ਕੋਈ ਜਿੰਨੀ ਮਰਜ਼ੀ, ਸਭ ਨੂੰ ਅਸੀਂ ਭੁੱਖ ਅਸੀਂ ਭੁੱਖੇ ਨਹੀਂ।
ਮੈਨੂੰ ਲੱਗਦਾ ਮੈਨੂੰ ਲੱਗਦਾ ਰਾਤ ਤੱਕ ਤੁਸੀਂ ਸੁੱਤੇ ਨਹੀਂ ਹੈਗੇ, ਪੂਰੀ ਤਿਆਰੀ ਕਰਦੇ ਸੀ।
ਹਾਂਜੀ ਹਾਂਜੀ, ਠੀਕ ਹੈ ਜੀ। ਅਸੀਂ ਤਿਆਰ, ਸਾਡਾ ਸਾਡਾ ਇਹ ਹੈ ਵੀ ਅਸੀਂ ਇਹਨਾਂ ਨੂੰ ਭੁੱਖੇ ਨਹੀਂ ਰਹਿਣ ਦੇਣਾ।
ਅੱਛਾ, ਹਾਲੇ ਵੀ ਤੁਹਾਡੇ ਨੀਂਦ ਆ ਰਹੀ ਹੈ।
ਕੋਈ ਭੁੱਖਾ ਨਾ ਜਾਵੇ। ਟਰਾਲੀ ਚ ਜਾਣਾ ਟਰਾਲੀ ਚ ਲੈ ਜੇ, ਉਹ ਖਾ ਪਏ ਐਂ ਜਾਣ, ਕੋਈ ਗੱਲ ਨਹੀਂ। ਸਾਡੇ ਵੱਲੋਂ ਕੋਈ ਕਮੀ ਨਹੀਂ ਆਏਗੀ। ਕਰਨਾ ਮਾਲਕ ਨੇ, ਕਰਨਾ ਮਾਲਕ ਨੇ।
ਤਾਂ ਬਿਲਕੁਲ ਇਹ ਕਹਿ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਕਿਸਾਨਾਂ ਦੇ ਲਈ ਹਰ ਇੱਕ ਮਦਦ ਜਿਹੜੀ ਆ ਵੱਖ-ਵੱਖ ਜਥੇਬੰਦੀਆਂ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਹੁਣ ਜਿਹੜੀ ਆੜ੍ਹਤੀ ਐਸੋਸੀਏਸ਼ਨ ਆ ਜਾਂ ਵੱਖ-ਵੱਖ ਜਥੇਬੰਦੀਆਂ ਨੇ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ, ਤਾਂ ਉਹਨਾਂ ਵੱਲੋਂ ਇੱਥੇ ਕਿਸਾਨਾਂ ਦੇ ਲਈ ਮਦਦ ਪਹੁੰਚਾਈ ਜਾ ਰਹੀ ਹੈ। ਔਰ ਇਹ ਵੀ ਕਹਿ ਰਹੇ ਨੇ ਕਿ ਅਗਰ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਤਾਂ ਉਹਨਾਂ ਦੇ ਲਈ ਦਿੱਲੀ ਦੇ ਵਿੱਚ ਵੀ ਜਿਹੜੀ ਆ ਮਦਦ ਜਿਹੜੀ ਆ ਪਹੁੰਚਾਈ ਜਾਵੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।